ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਮਿੱਠੀਆਂ ਪੂਰੀਆਂ ਤੇ ਆਪਾਂ ਟੇਕਣਾ ਜੀ ਸ਼ੀਤਲਾ ਮਾਤਾ ਦਾ ਮੱਥਾ, ਤੇ ਉਹਦੇ ਵਾਸਤੇ ਆਪਾਂ ਬਣਾ ਰਹੇ ਹਾਂ ਮਿੱਠੀਆਂ ਪੂਰੀਆਂ। ਆਪਾਂ ਤੁਹਾਨੂੰ ਦਿਖਾਉਣੇ ਆ ਤੇ ਸੌਫਟ ਵੀ ਪੂਰੀਆਂ ਪੂਰੀਆਂ ਬਣਦੀਆਂ ਨੇਗੀਆਂ, ਤੇ ਕੀ ਕੀ ਕੁਛ ਇਹਦੇ ਵਿੱਚ ਪਾਵਾਂਗੇ ਆਪਾਂ ਤੁਹਾਨੂੰ ਦਿਖਾਉਣੇ ਆ, ਕਿੰਨਾ ਸਮਾਨ ਲੈਤਾ ਆਪਾਂ।
ਇਹ 1.5 ਕਿਲੋ ਆਟਾ, 700 ਗ੍ਰਾਮ ਗੁੜ ਹੈ, ਕਿਉਂਕਿ ਅੱਧ ਜਿਹੇ ਦਾ ਪੈ ਜਾਂਦਾ ਤਕਰੀਬਨ। ਤੇ ਵਿੱਚ ਆਹ ਸੌਂਫ ਪਾਵਾਂਗੇ, ਮੋਣ ਪਾਵਾਂਗੇ ਆਪਾਂ ਇੱਕ ਕੌਲੀ। ਬਾਕੀ ਆ ਬੇਕਿੰਗ ਪਾਊਡਰ ਹੈ ਜਿਹੜਾ ਇਹ ਪਾਵਾਂਗੇ, ਕਿਉਂਕਿ ਇਹਦੇ ਨਾਲ ਬਣਦੀਆਂ ਵਧੀਆ। ਆਹ ਸੌਂਫ ਪਾਵਾਂਗੇ ਜੀ। ਹੁਣ ਆਪਾਂ ਆਹ ਮੋਣ ਪਾਉਣੇ ਆ ਤੇਲ ਦਾ। ਹੁਣ ਇਹਨੂੰ ਆਪਾਂ ਰਲਾਵਾਂਗੇ ਚੰਗੀ ਤਰ੍ਹਾਂ, ਮਿਕਸ ਕਰਾਂਗੇ ਵਧੀਆ, ਫਿਰ ਗੁੜ ਪਾ ਕੇ ਗੁੰਨਾਂਗੇ। ਹੁਣ ਗੁੰਨਦੇ ਜੀ ਆਪਾਂ ਆਟਾ। ਆਹ ਦੇਖੋ ਜਿਹੜਾ ਗੁੜ ਹੈ ਇਹ ਆਪਾਂ ਪਾਣੀ 'ਚ ਉਬਾਲ ਕੇ ਰੱਖ ਲਿਆ ਸੀ, ਕਿਉਂਕਿ ਠੰਡਾ ਹੋ ਗਿਆ, ਗਰਮ ਤਾਂ ਪੈਂਦਾ ਨਹੀਂ। ਹੁਣ ਛਾਣ ਕੇ ਚੱਲ ਇੰਨਾ ਪਾਵਾਂਗੇ, ਵਿੱਚ ਕੋਈ ਵਾਲ ਵਗੈਰਾ ਬੋਰੀਆਂ ਦੇ ਹੁੰਦੇ ਆ, ਸੌ ਕੁਛ ਹੁੰਦਾ, ਇਹਨਾਂ ਆਪਾਂ ਛਾਣ ਆ ਗਿਆ ਇਹ। ਤੇ ਹੁਣ ਹੌਲੀ ਹੌਲੀ ਗੁੰਨਾਂਗੇ। ਆਹ ਦੇਖੋ ਜੀ, ਆਟਾ ਆਪਾਂ ਗੁੰਨ ਲਿਆ, ਤਿਆਰ ਹੋ ਗਿਆ ਵਧੀਆ, ਠੀਕ ਹੈ। ਹੁਣ ਆਪਾਂ ਇਹਦੇ ਪੇੜੇ ਲਵਾਂਗੇ। ਪੇੜੇ ਵੀ ਆਪਾਂ ਹਿਸਾਬ ਨਾਲ ਹੀ ਲਵਾਂਗੇ, ਕਿਉਂਕਿ ਸੁੱਕ ਜਾਂਦੀਆਂ ਨੇ ਫਿਰ ਜ਼ਿਆਦਾ ਪਤਲੀਆਂ ਬਣਾਈਆਂ। 5-7 ਆਪਾਂ ਵੇਲ ਕੇ ਰੱਖ ਲੈਂਦੇ ਹਾਂ, ਫਿਰ ਆਪਾਂ ਤਲਾਂਗੇ। ਕੜਾਹੀ 'ਚ ਤੇਲ ਪਾ ਰੱਖਿਆ, ਐਡਾ ਕੁ ਪੇੜਾ ਲਵਾਂਗੇ, ਐਂ ਕਰਕੇ ਇਹਨੂੰ ਵੇਲਾਂਗੇ। ਤੇਲ ਲਾਉਣਾ ਜ਼ਰੂਰੀ ਹੁੰਦਾ ਜੀ ਮਾੜਾ, ਘਿਓ ਲਾਓ ਚਾਹੇ ਤੇਲ ਲਾਓ, ਕਿਉਂਕਿ ਚੱਕਲੇ ਨਾਲ ਨਹੀਂ ਚਿਮਟਦਾ, ਫਿਰ ਗੁੜ ਵਾਲਾ ਹੁੰਦਾ ਨਾ ਆਟਾ, ਗੁੜ ਵਾਲਾ ਕਰਕੇ ਫਿਰ ਥੋੜ੍ਹਾ ਜਿਹਾ ਹੋ ਜਾਂਦਾ। ਸਾਡਾ ਸਾਈਜ਼ ਰੱਖ ਲਾਂਗੇ। ਆਹ ਦੇਖੋ ਜੀ, ਹੁਣ ਆਪਾਂ ਤੇਲ ਗਰਮ ਹੋ ਗਿਆ, ਆਪਾਂ ਚੈੱਕ ਕਰ ਲਿਆ ਮਾੜਾ ਜਿਹਾ ਆਟਾ ਪਾ ਕੇ ਵਿੱਚ। ਹੁਣ ਆਪਾਂ ਪੂਰੀਆਂ ਪਾਵਾਂਗੇ ਇਹਦੇ 'ਚ। ਆਹ ਦੇਖੋ, ਠੀਕ ਹੈ ਜੀ। ਇਹ ਦੋ ਪਾਈ ਜਾਣਗੀਆਂ ਜੀ, ਦੋ ਹੀ ਪਾ ਦਿੰਦੇ, ਫਿਰ ਛੋਟੇ ਹੁੰਦੇ ਸਾਈਜ਼।
ਦੇਖੋ ਜੀ, ਰੰਗ ਹੋ ਗਿਆ ਪੂਰਾ ਪੂਰਾ ਵਧੀਆ ਗੋਲਡਨ ਗੋਲਡਨ। ਹੁਣ ਆਪਾਂ ਇਹਨੂੰ ਕੱਢ ਲਾਂਗੇ। ਹੁਣ ਆਪਾਂ ਸਾਰੀਆਂ ਐਵੇਂ ਜਿੱਕਰ ਕੱਢਾਂਗੇ, ਜਿਵੇਂ ਉਹ ਆਪਾਂ ਪੂਰੀਆਂ ਪੂਰੀਆਂ ਕੱਢ ਲਈਆਂ ਨਾ, ਸਾਰੀਆਂ ਹੀ ਬਣਾਵਾਂਗੇ। ਲਓ ਜੀ, ਆਹ ਪੂਰੀਆਂ ਬਣ ਕੇ ਹੋ ਗਏ ਤਿਆਰ ਆਪਣੀਆਂ ਮਿੱਠੀਆਂ। ਤੇ ਆਪਾਂ ਇਹਦਾ ਥੰਮ ਲਾਵਾਂਗੇ ਤੜਕੇ। ਦੇਖੋ ਬਾਸੀ ਦਾ ਹੀ ਲੱਗਦਾ ਹੈਗਾ, ਠੀਕ ਹੈ ਨਾ? ਕੋਈ ਤਾਜ਼ਾ ਵੀ ਬਣਾ ਲੈਂਦੇ, ਪਰ ਅਸੀਂ ਬਾਸੀ ਦਾ ਹੀ ਲਾਉਣੇ ਆ। ਤੇ ਬਹੁਤ ਵਧੀਆ ਸੌਫਟ ਬਣੀਆਂ ਨੇ ਖਾਣ 'ਚ ਵੀ, ਅਚਾਰ ਨਾਲ, ਆਲੂਆਂ ਦੀ ਸੁੱਕੀ ਸਬਜ਼ੀ ਨਾਲ, ਕਿਵੇਂ ਮਰਜ਼ੀ ਖਾਓ। ਤੇ ਇਹਨੂੰ ਰੱਖ ਵੀ ਲਓ ਇੱਕ ਅੱਧਾ ਦਿਨ, ਕੋਈ ਗੱਲ ਨਹੀਂ ਗੀ, ਖਰਾਬ ਨਹੀਂ ਹੁੰਦੀਆਂ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ।